ਤੁਹਾਨੂੰ ਸਾਰਿਆਂ ਨੂੰ ਪਤਾ ਵੀਰੇ, ਵਧਾਈਆਂ ਦਿੰਦੇ ਆ ਕਿ ਪਿੰਡ ਬਰਮੀ ਨੇੜੇ ਰਾਏਕੋਟ, ਜ਼ਿਲ੍ਹਾ ਲੁਧਿਆਣਾ, ਜਿੱਥੇ ਕਿ ਬੱਕਰੀਆਂ ਦਾ ਬਹੁਤ ਵੱਡਾ ਦੁੱਧ ਚਵਾਈ ਦਾ ਮੇਲਾ ਹੋ ਰਿਹਾ, ਜਿਹਦੇ ਵਿੱਚ ਪਹਿਲਾ ਇਨਾਮ ਮੋਟਰਸਾਈਕਲ, ਦੂਜਾ ਇਨਾਮ ਮੋਟਰਸਾਈਕਲ, ਤੀਜਾ ਇਨਾਮ ਤੀ- ਅ, ਦੂਜਾ ਇਨਾਮ ਸਕੂਟਰੀ ਤੇ ਤੀਜਾ ਵੀ ਸਕੂਟਰੀ, ਤੇ ਚੌਥੇ ਤੋਂ ਲੈ ਕੇ ਗਿਆਰਾਂ ਤੱਕ ਨਗਦ ਇਨਾਮ ਦਿੱਤੇ ਜਾਣੇ ਆ।
ਨਹੀਂ, ਦੋ
ਗਿਆਰ੍ਹਵਾਂ ਇਨਾਮ ਵੀ ਬਾਈ ਜੀ ਘੱਟ ਤੋਂ ਘੱਟ ਗਿਆਰਾਂ ਸੌ ਰੁਪਏ ਦਾ ਹੋਊਗਾ, ਉਦੋਂ ਥੱਲੇ ਨੂੰ ਘਟਦੇ ਆਉਣੇ ਆ, ਦੇਖ ਲਓ ਵੀ ਕਿੰਨੇ ਆ। ਜਿਹੜਾ ਚੌਥਾ ਇਨਾਮ ਆ ਉਹ ਇਕਹੱਤਰ ਸੌ ਰੁਪਈਆ, ਇਕਾਹਠ ਸੌ ਰੁਪਈਆ, ਇਕਵੰਜਾ ਸੌ ਰੁਪਈਆ, ਇਕਤਾਲੀ ਸੌ, ਇਕੱਤੀ ਸੌ, ਇੱਕੀ ਸੌ, ਪੰਦਰਾਂ ਸੌ, ਗਿਆਰਾਂ ਸੌ, ਇਸ ਤਰ੍ਹਾਂ ਨਾਲ ਕਰਮ ਬਾਈ ਇਨਾਮ ਦਿੱਤੇ ਜਾਣਾ ਗਿਆਰਾਂ ਨੰਬਰ ਤੱਕ। ਸਾਰੇ ਵੀਰਾਂ ਨੂੰ ਬੇਨਤੀ ਆ ਵੀਰੇ, ਤਿਆਰੀ ਕਰ ਲਓ। ਦੁੱਧ ਚਵਾਈ ਦਾ ਮੁਕਾਬਲਾ ਪਿੰਡ ਬਰਮੀ ਨੇੜੇ ਰਾਏਕੋਟ, ਜ਼ਿਲ੍ਹਾ ਲੁਧਿਆਣਾ ਵਿਖੇ ਹੋ ਰਿਹਾ ਵਾ ਐਸੇ ਦੋ ਹਜ਼ਾਰ ਛੱਬੀ ਦੇ ਵਿੱਚ, ਦੋ ਹਜ਼ਾਰ ਛੱਬੀ ਫਰਵਰੀ ਮਹੀਨਾ, ਪੰਦਰਾਂ ਦੇ ਵੀ ਬਸ ਤੇਰਾਂ ਦਿਨ ਹੀ ਸਮਝੋ ਜੀ, ਤੇਰਾਂ ਦਿਨ ਸਮਝੋ ਤੁਸੀਂ।
ਪੰਦਰਾਂ ਦਿਨ ਬਾਕੀ ਆ।
ਅੱਜ ਇੱਕ ਤਰੀਕ, ਅ, ਇਕੱਤੀ ਤਰੀਕ ਹੋ ਗਈ, ਕੱਲ ਨੂੰ ਇੱਕ ਆ, ਚੌਦਾਂ ਤਰੀਕ ਨੂੰ, ਪੰਦਰਾਂ ਨੂੰ ਉੱਥੇ ਤਿਆਰੀਆਂ ਹੋ ਜਾਣੀਆਂ ਫੁੱਲ।
ਇਕੱਤੀ ਹੋ ਗਈ ਜੀ।
ਤੇ ਬਾਕੀ ਆਨਲਾਈਨ ਐਂਟਰੀ ਤੁਸੀਂ ਕਰਵਾ ਸਕਦੇ ਹੋ, ਬਾਈ ਜੀ ਨੰਬਰ ਬੋਲਣਗੇ। ਆਨਲਾਈਨ ਐਂਟਰੀ ਕਰਵਾਉਣ ਦਾ ਫਾਇਦਾ ਕੀ ਆ? ਜਿਹੜਾ ਬੰਦਾ ਵੀ ਆਨਲਾਈਨ ਐਂਟਰੀ ਕਰਵਾਊਗਾ ਆਪਣੀ ਬੱਕਰੀ ਦੀ, ਉਹਦੇ ਵਿੱਚ ਇਹ ਫਾਇਦਾ ਬਾਈ ਜੀ, ਤੁਹਾਡਾ ਟੈਂਟ ਲੱਗਿਆ ਹੋਊ ਤੁਹਾਡੇ ਜਾਂਦਿਆਂ ਨੂੰ। ਹੁਣ ਜਿਹੜੇ ਬੰਦੇ ਨੇ ਕਰਵਾਤੀ ਐਂਟਰੀ, ਉਹਦਾ ਬੁਕਿੰਗ ਹੋ ਗਈ ਵੀ ਟੈਂਟ ਇੱਕ ਬੁੱਕ ਹੋ ਗਿਆ, ਦੋ ਹੋ ਗਈਆਂ, ਦੋ ਹੋ ਗਏ, ਪੱਚੀ ਬੱਕਰੀਆਂ ਆਉਣਗੀਆਂ, ਪੱਚੀ ਟੈਂਟ ਪਹਿਲਾਂ ਲੱਗੇ ਹੋਣਗੇ। ਬਾਕੀ ਜਿਹੜੀਆਂ ਆਉਣਗੀਆਂ ਪੰਦਰਾਂ ਤਰੀਕ ਨੂੰ ਬੱਕਰੀਆਂ ਟਾਈਮ ਟੂ ਟਾਈਮ ਐਂਟਰ ਹੋਣਗੀਆਂ, ਉੱਥੇ ਸਾਡੇ ਕੋਲ ਟੈਂਟ ਵਾਲਾ ਵੀਰ ਮੌਜੂਦ ਹੋਊਗਾ, ਉਹਦਾ ਨਾਲ ਦੀ ਨਾਲ ਟੈਂਟ ਲਵਾਇਆ ਜਾਊ। ਇਹ ਪਹਿਲਾਂ ਲਵਾਉਣ ਦਾ ਇਹ ਫਾਇਦਾ ਵੀ ਤੁਸੀਂ ਆਪਦੀ ਗੱਡੀ ਉਤਾਰੋਗੇ, ਆਰਾਮ ਨਾਲ ਆਪਦਾ ਭਾਂਡਾ ਠੀਕਰ ਉੱਥੇ ਰੱਖ ਕੇ ਬਹਿ ਜਾਓਗੇ। ਪਹਿਲੇ ਨੰਬਰ ਤੇ ਆਪਣਾ ਮੰਜਾ ਬਿਸਤਰਾ ਨਾਲ ਲੈ ਕੇ ਆਉਣਾ ਤੇ ਖਾਣ ਪੀਣ ਦਾ ਪ੍ਰਬੰਧ ਲੰਗਰ ਦਾ ਪੂਰਾ ਫੁੱਲ ਹੋਊਗਾ, ਰਿਹਾਇਸ਼ ਦਾ ਹੋਊਗਾ, ਉੱਥੇ ਤੁਹਾਨੂੰ ਟੈਂਟ ਮਿਲਣਗੇ, ਲਾਈਟ ਦਾ ਪ੍ਰਬੰਧ ਪੂਰਾ ਹੋਊਗਾ, ਮੰਡੀ ਪੱਕੀ ਆ, ਧਰਤੀ ਵਧੀਆ ਵਾ। ਤੇ ਬਾਕੀ ਉੱਥੇ ਕਿਸੇ ਵੀਰ ਨੇ ਕਿਸੇ ਦਾ ਨੁਕਸਾਨ ਨਹੀਂ ਕਰਨਾ।
ਬਸ ਮੇਨ ਗੱਲ ਤੇ ਜੀ ਹੈ।
ਕਹਿਣ ਤੋਂ ਭਾਵ ਕੀ ਆ ਵੀ ਕਿਸੇ ਦਾ ਪੁੱਛੇ ਬਿਨਾਂ ਪੱਠਾ ਨਹੀਂ ਵੱਢਣੇ। ਜੇ ਕੋਈ ਨਹੀਂ ਲਿਆ ਸਕਦਾ ਤਾਂ ਸਾਨੂੰ ਦੱਸ ਦਿਓ, ਅਸੀਂ ਉੱਥੇ ਕਿਸੇ ਦਿਓ ਚਾਹੇ ਮੁੱਲ ਲਿਆ ਕੇ ਤੁਹਾਨੂੰ ਭਰੀ ਪੱਠਿਆਂ ਦੀ ਦੇ ਦਈਏ। ਕਿਉਂਕਿ ਇਹ ਮੇਲਿਆਂ ਦੇ ਕਰਾਉਣ ਦਾ ਕਾਰਨ ਕੀ ਹੁੰਦਾ? ਖੁਸ਼ੀ ਲੈਣੀ ਹੁੰਦੀ ਆ, ਪਰ ਕੀ ਮਿਲਦਾ ਵਾ? ਅਸੀਂ ਇੱਥੇ ਤਜਰਬਾ ਕਰਕੇ ਦੇਖਿਆ, ਅਸੀਂ ਪੰਦਰਾਂ ਸੋਲਾਂ ਮੇਲੇ ਕਰਵਾ ਚੁੱਕੇ ਆ, ਛੋਟੇ ਤੋਂ ਲੈ ਕੇ ਵੱਡੇ ਮੇਲੇ ਤੱਕ। ਬਾਈ ਜੀ ਲਾਂਭੇ ਆਉਂਦੇ ਆ, ਤੁਹਾਡੇ ਬੰਦੇ ਦਰਖਤ ਵੱਢ ਲਿਆਏ ਜੀ, ਆ ਤੁਹਾਡੇ ਬੰਦੇ ਬੱਕਰੀਆਂ ਛੱਡੀ ਖੜੇ ਆ ਜੀ ਕਣਕ 'ਚ। ਇਦਾਂ ਨਹੀਂ ਕਿਸੇ ਨੇ ਵੀ ਕਰਨਾ। ਕੋਈ ਕਿਸੇ ਦੀ ਕਣਕ ਵਿੱਚ, ਕਿਸੇ ਦੇ ਬਰਸੀਮ ਵਿੱਚ, ਕਿਸੇ ਦੀ ਜਮੀ ਵਿੱਚ ਕਿਸੇ ਨੇ ਬੱਕਰੀ ਨਹੀਂ ਛੱਡਣੀ। ਇਹ ਖਾਸ ਕਰਕੇ ਧਿਆਨ ਰੱਖਿਓ। ਜੇ ਸਾਨੂੰ ਪਤਾ ਲੱਗ ਗਿਆ ਬਈ ਕੋਈ ਰਾਤ ਨੂੰ ਬੱਕਰੀ ਚਾਰ ਕੇ ਲਿਆਇਆ ਕਣਕ ਵਿੱਚ ਜਾਂ ਕਿਸੇ ਦੀ ਕਣਕ 'ਚ ਬੱਕਰੀ ਛੱਡੀ ਆ ਦਿਨੇ ਕਿਸੇ ਨੇ, ਤਾਂ ਉਹਦੀ ਬੱਕਰੀ ਮੁਕਾਬਲੇ 'ਚੋਂ ਬਾਹਰ ਹੋਊਗੀ, ਭਾਵੇਂ ਕਿ ਉਹ ਪਹਿਲਾ ਨੰਬਰ ਕਰਦੀ ਹੋਵੇ। ਕਿਉਂ ਜੀ ਸੱਤਾ ਸਿੰਘ, ਠੀਕ ਹੈ ਕਿ ਨਹੀਂ?
ਹਾਂ ਨਹੀਂ, ਠੀਕ।
ਅਸੀਂ ਪਿਆਰ ਲੈਣਾ, ਲੋਕਾਂ ਦੇ ਮਨ ਜਿੱਤਣੇ ਆ। ਜੇ ਅਸੀਂ ਮਨ ਜਿੱਤਾਂਗੇ, ਇਸ ਬੰਦੇ ਨੇ ਚਾਰ ਤੋਂ ਪੰਜ ਲੱਖ ਰੁਪਈਆ ਲਾਉਣਾ, ਤੇ ਜੇ ਇਹਦੇ ਘਰੇ ਲਾਂਭੇ ਚਲੇ ਗਏ ਤੇ ਗਾਹਾਂ ਨੂੰ ਇਹਨੇ ਨੱਕ ਨਹੀਂ ਕਰਨਾ ਮੇਲੇ ਬੰਨੀ। ਇਸ ਲਈ ਬੇਨਤੀ ਹੈ ਵੀਰੇ, ਸਾਰੇ ਤਿਆਰੀ ਕਰ ਲਓ। ਪੰਦਰਾਂ, ਸੋਲਾਂ, ਸਤਾਰਾਂ ਫਰਵਰੀ ਦੋ ਹਜ਼ਾਰ ਛੱਬੀ ਐਸੇ ਮਹੀਨੇ ਦੇ ਵਿੱਚ, ਜਿਹੜਾ ਹੁਣ ਕੱਲ ਨੂੰ ਚੜ ਜਾਣਾ, ਇੱਕ ਤਰੀਕ ਹੋ ਜਾਣੀ ਆ, ਤੇ ਸਾਰੇ ਤਿਆਰੀ ਕਰ ਲਓ। ਪੰਦਰਾਂ ਤਰੀਕ ਨੂੰ ਬੱਕਰੀਆਂ ਸ਼ਾਮ ਨੂੰ ਪੰਜ ਵਜੇ ਤੱਕ ਸਾਡੇ ਕੋਲੇ ਪਹੁੰਚ ਜਾਣ।
ਪੰਜ ਵਜੇ ਤੱਕ ਵੀ ਤੁਹਾਡੀ ਐਂਟਰੀ ਕਰਾਂਗੇ ਪੰਦਰਾਂ ਤਰੀਕ ਨੂੰ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਬਾਈ ਜੀ, ਨੰਬਰ ਬੋਲਿਓ ਆਪਣਾ ਐਂਟਰੀ ਵਾਲਾ,
ਠੀਕ ਆ ਬਾਈ।
ਬਿਆਸੀ ਤਰਾਸੀ ਬਾਨਵੇਂ ਚੌਂਹਠ ਜ਼ੀਰੋ ਦੋ,
ਦੁਬਾਰਾ ਬੋਲ ਦਿਓ ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਬਿਆਸੀ ਤਰਾਸੀ ਬਾਨਵੇਂ ਚੌਂਹਠ ਜ਼ੀਰੋ ਦੋ।
ਸੁਣ ਲਿਆ ਜੀ ਸਾਰਿਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਵੀਰੇ ਮੁੱਲਾਪੁਰ ਦੀ ਮੰਡੀ ਤੇ ਆਇਆ ਕਰੋ, ਇਹ ਆਪਣੇ ਖੇਤ ਵੇਖੇ ਹੋਏ ਨੇ, ਆ ਮੰਡੀ ਲੱਗੀ ਆ ਨਾਲ ਵੀਰੇ, ਦਿਖਾ ਦਿਓ ਮਾੜਾ ਜਿਹਾ ਕੈਮਰਾ ਮਾਰ ਕੇ। ਆਪਾਂ ਮੰਡੀ 'ਚ ਹੀ ਖੜੇ ਆ, ਅੱਜ ਸ਼ਨੀਵਾਰ ਦਾ ਦਿਨ ਆ, ਮੰਡੀ ਪੂਰੀ ਫੁੱਲ ਭਰੀ ਹੋਈ ਆ, ਨੀਰੇ ਦਾ ਪ੍ਰਬੰਧ, ਸਾਰੇ ਨੀਰੇ ਵਾਲੇ ਵੀਰ ਆਉਂਦੇ ਨੇ। ਬਾਕੀ ਬਹੁਤ ਵਧੀਆ ਮੰਡੀ ਦਾ ਪ੍ਰਬੰਧ ਹੁੰਦਾ ਵਾ, ਸਾਫ ਸੁਥਰਾ ਮਾਲ ਹੁੰਦਾ ਵੀਰੇ ਬਰੀਡਿੰਗ ਵਾਲਾ। ਤੁਸੀਂ ਸਾਰੀਆਂ ਮੰਡੀਆਂ ਦੇਖਦੇ ਹੋ ਅਕਸਰ, ਆਪਾਂ ਮਾਣ ਨਹੀਂ ਕਰਦੇ ਹੈਗੇ, ਸਾਨੂੰ ਫਕਰ ਆ ਇਸ ਇਲਾਕੇ ਤੇ, ਜੰਗਲ ਏਰੀਏ ਤੇ। ਚਾਹੇ ਇਹ ਇਲਾਕਾ ਇਹ ਨਹੀਂ ਵੀ ਇੱਥੋਂ ਇੱਥੇ ਤੱਕ ਹੀ ਆ, ਇੱਥੋਂ ਕਿੱਥੇ ਧੂਰੀ, ਨਾਭਾ ਤੇ ਛੱਤੀਸਗੜ੍ਹ, ਇੱਥੋਂ ਤੱਕ ਦੀਆਂ ਬੱਕਰੀਆਂ ਅੱਜ ਪਹੁੰਚੀਆਂ ਹੋਈਆਂ ਨੇ। ਭਵਾਨੀਗੜ੍ਹ ਤੋਂ ਵੀ ਵੀਰ ਬੱਕਰੀਆਂ ਲੈ ਕੇ ਆਏ ਨੇ, ਜਿਹੜੀਆਂ ਬਰੀਡਿੰਗ ਵਾਲੀਆਂ ਬੱਕਰੀਆਂ, ਬਲੱਡ ਲਾਈਨ ਵਧੀਆ। ਇਸ ਲਈ ਬੇਨਤੀ ਕਰਦੇ ਆ, ਸਾਰਾ area Amritsar area, Tarn Taran area, Jalandhar area, Hoshiarpur area ਤੇ ਸਾਡਾ Malerkotla area, Khanna area, Moga area, Barnala area, ਇਹ ਸਾਰਾ ਹੀ ਇੱਥੇ ਆਉਂਦਾ। ਇਸ ਲਈ ਬੇਨਤੀ ਹੈ ਜਿਨ੍ਹਾਂ ਨੇ ਬਰੀਡਿੰਗ ਵਾਸਤੇ ਬੱਕਰੀਆਂ ਜਾਂ ਪੱਠਾਂ ਲੈਣੀਆਂ, ਉਹ ਹਰੇਕ ਸ਼ਨੀਵਾਰ ਨੂੰ ਪਿੰਡ ਮੁੱਲਾਪੁਰ, ਜ਼ਿਲ੍ਹਾ ਲੁਧਿਆਣਾ, ਤਲਵੰਡੀ ਰੋਡ ਤੇ ਮੰਡੀ ਲੱਗਦੀ ਆ, ਹਰੇਕ ਸ਼ਨੀਵਾਰ ਨੂੰ ਵੀਰੇ ਪਹੁੰਚਿਆ ਕਰੋ। ਬਹੁਤ ਬਹੁਤ ਧੰਨਵਾਦ।
ਬਾਬਾ ਜੀ, ਜਿਹੜੀ ਐਂਟਰੀ ਆ ਉਹ ਪੰਦਰਾਂ ਤਰੀਕ ਦੀ ਹੈ ਜੀ ਤੇ ਸੋਲਾਂ ਨੂੰ ਚਵਾਈ ਹੈ ਜੀ
ਪੰਦਰਾਂ ਨੂੰ ਵੀਰੇ ਐਂਟਰੀ ਸ਼ਾਮ ਤੱਕ, ਪੰਦਰਾਂ ਨੂੰ ਸ਼ਾਮ
ਸ਼ਾਮ ਤੀਕ ਜੀ।
ਪੰਦਰਾਂ ਨੂੰ ਸ਼ਾਮ ਨੂੰ ਖਾਲੀ ਕੀਤੀ ਜਾਣਗੇ।
ਨੂੰ ਛੇ ਵਜੇ ਬੱਕਰੀਆਂ ਖਾਲੀ ਹੋਣਗੀਆਂ। ਰਾਈਟ ਟਾਈਮ ਦੱਸਤਾ ਤੁਹਾਨੂੰ, ਅਸੀਂ ਸਾਢੇ ਪੰਜ ਦਾ ਬੋਲਦੇ ਆਏ ਆ।
ਠੀਕ ਹੈ ਬਾਬਾ ਜੀ।
ਛੇ ਵਜੇ ਬੱਕਰੀਆਂ ਦੀ ਚਵਾਈ ਲੱਗ ਜਾਣੀਆਂ ਪੰਦਰਾਂ ਨੂੰ ਸ਼ਾਮ ਨੂੰ, ਖਾਲੀ ਕਰ ਦਿੱਤੀਆਂ ਜਾਣਗੀਆਂ।
ਠੀਕ ਹੈ ਜੀ।
ਤੇ ਸੋਲਾਂ ਤਰੀਕ, ਸੋਲਾਂ ਨੂੰ ਸਵੇਰ ਦੀ ਚਵਾਈ, ਸ਼ਾਮ ਦੀ ਚਵਾਈ, ਸਤਾਰਾਂ ਦੀ ਸਵੇਰ ਦੀ ਚਵਾਈ, ਤਿੰਨ ਡੰਗਾਂ ਦੀ ਚਵਾਈ ਦਾ ਦੁੱਧ ਅਕਾਊਂਟ ਕੀਤਾ ਜਾਊਗਾ।
ਪੰਜ ਤੋਂ ਸਟਾਰਟਿੰਗ ਆ ਬਾਈ।
ਬਾਬਾ ਜੀ ਤਿੰਨ ਡੰਗਾਂ ਦਾ ਦੁੱਧ ਨਾਪਾਂਗੇ ਵੀ ਕਿੰਨਾ ਹੋ ਗਿਆ, ਤੋਲਿਆ ਜਾਊਗਾ ਡੰਗ ਡੰਗ ਦਾ ਦੁੱਧ, ਪਹਿਲਾਂ ਕਿਲੋ, ਫੇਰ ਗ੍ਰਾਮ, ਫੇਰ ਪੁਆਇੰਟ।
ਠੀਕ ਹੈ ਜੀ।
ਕਿਲੋ ਦੇ ਵਿੱਚ ਹਜ਼ਾਰ ਗ੍ਰਾਮ ਹੁੰਦੇ ਆ, ਇੱਕ ਗ੍ਰਾਮ ਵਿੱਚ ਸੌ ਪੁਆਇੰਟ ਹੁੰਦਾ, ਉਹ ਪੁਆਇੰਟ ਵੀ ਲਿਖਿਆ ਜਾਊਗਾ ਕਿਉਂਕਿ ਕੰਪਿਊਟਰ ਕੰਢੇ ਤੇ ਦੁੱਧ ਤੋਲਿਆ ਜਾਣਾ। ਬਾਲਟੀ ਕੋਈ ਆਪਣੀ ਨਾ ਲੈ ਕੇ ਆਵੇ, ਦੁੱਧ ਚਵਾਈ ਦੀਆਂ ਬਾਲਟੀਆਂ, ਜੇ ਪੰਜ ਬੱਕਰੀਆਂ ਗਰੁੱਪ ਹੋਊਗਾ ਪੰਜਾਂ ਦਾ, ਤਾਂ ਪੰਜ ਬਾਲਟੀਆਂ ਗਰੁੱਪ ਦੇ ਵਿੱਚ ਪਈਆਂ ਹੋਣਗੀਆਂ ਰਿੰਗ 'ਚ।
ਅਸੀਂ ਆਪ ਦਵਾਂਗੇ। ਇੱਕੋ ਜਿਹੀਆਂ।
ਠੀਕ ਹੈ ਜੀ।
ਕੋਈ ਵੀ ਆਪਣੀ ਬਾਲਟੀ ਨਾ ਲੈ ਕੇ ਆਵੇ, ਨਾ ਅਸੀਂ ਦੇਖਣੀ ਆ ਟੇਢੀ ਕਰਕੇ, ਨਾ ਮੁੱਧੀ ਕਰਕੇ, ਨਾ ਕਿਸੇ ਦੀ ਗੜਬੀ 'ਚ ਚੋਣ ਦੇਣੀ ਆ, ਨਾ ਕਿਸੇ ਦੀ ਡੋਲੂ 'ਚ ਚੋਣ ਦੇਣੀ ਆ। ਉੱਥੇ ਬਾਲਟੀਆਂ ਹੋਣਗੀਆਂ ਸਾਡੇ ਕੋਲੇ ਪੰਜ ਪੰਜ ਕਿੱਲੋ ਵਾਲੀਆਂ, ਪੰਜ ਪੰਜ ਕਿੱਲੋ ਵਾਲੀਆਂ ਬਾਲਟੀਆਂ ਦੇਵਾਂਗੇ। ਉਹ ਬਾਲਟੀਆਂ ਹੀ ਉੱਥੇ ਟੰਗੀਆਂ ਹੋਣਗੀਆਂ, ਬੱਕਰੀ ਮੁਤਾਬਕ ਖੁੰਟੇ ਲਾਏ ਹੋਣਗੇ ਕਿੱਲੇ, ਉਸੇ ਖੁੰਟੇ ਦੇ ਕੋਲ ਬਾਲਟੀ ਪਈ ਹੋਊਗੀ, ਉਵੇਂ ਮਾਲਕ ਨੇ ਆ ਕੇ ਉਹ ਚੋਣਾ ਬਾਲਟੀ ਦੁੱਧ। ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ ਆ ਮੇਰੇ ਵੀਰ। ਕੋਈ ਹੋਰ ਸਵਾਲ ਕਿਸੇ ਨੇ ਕਰਨਾ ਤੁਹਾਡੇ ਕੋਈ ਮਨ ਦੇ ਵਿੱਚ ਹੈਗਾ, ਉਹ ਵੀ ਦੱਸ ਸਕਦੇ ਹੋ।
ਠੀਕ ਆ ਬਾਈ, ਇੱਕ ਵਾਰ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈ ਜੀ ਨੜਿਨਵੇਂ ਇੱਕ ਚੁਤਾਲੀ ਤਿਹੱਤਰ ਨੌ ਸੌ ਸੋਲਾਂ, ਨੜਿਨਵੇਂ ਇੱਕ ਚੁਤਾਲੀ ਤਿਹੱਤਰ ਨੌ ਸੌ ਸੋਲਾਂ।
ਇੱਕ ਵਾਰੀ ਹੋਰ ਬੋਲ ਦਿਓ। ਠੀਕ ਹੈ ਬਾਬਾ ਜੀ, ਕੋਈ ਆਪਣੇ ਕੋਲੇ ਕੋਈ ਬੱਕਰੀ ਸੇਲ ਹੋਵੇ ਤੇ ਕੋਈ ਖਰੀਦ ਸਕਦਾ ਜੀ?
ਬਾਈ ਜੀ ਜੇ ਕੋਈ ਪੈਸੇ ਭਰੂ ਤਾਂ ਬੱਕਰੀ ਦਿਖਾਵਾਂਗੇ, ਠੀਕ ਹੈ ਨਹੀਂ?
ਠੀਕ ਹੈ ਜੀ।
ਮੈਂ ਵੀ ਲੱਖ ਲੱਖ ਰੁਪਈਏ ਤੋਂ ਘੱਟ ਨਹੀਂ ਮੈਂ ਲੈਂਦਾ, ਜਿਹੜੀਆਂ ਵਿੱਚ ਫਿਰਦੀਆਂ ਮੈਂ ਦਿਖਾਉਂਦਾ ਨਹੀਂ, ਠੀਕ ਹੈ ਕਿ ਨਹੀਂ?
ਹਾਂਜੀ।
ਜਿਹੜੀਆਂ ਮੈਂ ਤੁਹਾਨੂੰ ਪੱਠ ਦਿਖਾਈ ਆ, ਜੇ ਮੈਂ ਅੱਜ ਜਿਹੜੇ ਬੰਦਿਆਂ ਨੂੰ ਪਤਾ ਵੀ ਇਹ ਬਾਬੇ ਨੇ ਛੋਟੀ ਜਿਹੀ ਹੁੰਦੀ ਚਾਲੀ ਹਜ਼ਾਰ ਦੀ ਲਈ ਆ, ਅੱਜ ਉਹ ਬੰਦਿਆਂ ਦੀ ਅੱਖ ਵੀ ਆ ਵੀ ਬਾਬਾ ਦੋ ਲੱਖ ਮੰਗ ਲਿਆ, ਮੈਂ ਦੋ ਲੱਖ ਦੇ ਦਿਆਂਗੇ। ਪੰਜ ਲੀਟਰ ਦੁੱਧ ਬਾਹਰਲੇ ਚਰੇ ਤੇ ਚੋਇਆ ਹੋਇਆ ਉਸ ਪੱਠ ਦੇ ਥੱਲੇ, ਉਹ ਪਲੂਣ ਥੱਲੇ।
ਠੀਕ ਹੈ ਜੀ।
ਤੇ ਮੈਂ ਅਰਦਾਸ ਕਰਦਾ ਪਰਮਾਤਮਾ ਅੱਗੇ ਸੁੱਤਰੀ ਪੁੱਤਰੀ ਸੂ ਪਵੇ, ਤੇ ਜਦੋਂ ਸੂਪੀ ਅਸੀਂ ਮੁਕਾਬਲਾ ਅਨਾਉਂਸ ਕਰ ਦੇਣਾ।
ਜਦੀ ਮੁਕਾਬਲਾ ਇੱਕ ਹੋਰ ਅਨਾਉਂਸ ਕਰ ਦੇਣਾ, ਬਾਈ ਨੂੰ ਭੱਜਣ ਨਹੀਂ ਦਿੰਦੇ।
ਠੀਕ ਹੈ ਬਾਈ।
ਜੇ ਇੰਗਲੈਂਡ ਚਲੇ ਜਾਊਗਾ ਉੱਥੋਂ ਫੇਰ ਮੰਗਵਾ ਲਾਂਗੇ ਬਾਈ, ਇੰਨੇ ਕੁ ਭੇਜ ਤੇ ਯਾਰ ਵੀ ਆਪਾਂ ਫੇਰ ਕਰਾਉਣਾ ਮੁਕਾਬਲਾ। ਕਿਉਂਕਿ ਮਾਣ ਹੁੰਦਾ ਯਾਰ, ਇਹ ਮੇਲੇ ਕਰਾਉਣ ਦਾ ਮਤਲਬ ਕੀ ਆ?
ਠੀਕ ਹੈ ਬਾਬਾ ਜੀ।
ਨਮਾਇਸ਼ ਮੇਲਾ ਕਰਵਾ ਲਓ, ਜੀ ਸਦਕੇ ਕਰਵਾਓ, ਅਸੀਂ ਵੀ ਕਰਵਾਉਂਦੇ ਆ, ਫੇਰ ਕਰਵਾਵਾਂਗੇ, ਪਰ ਜ਼ਿਆਦਾ ਜ਼ਰੂਰੀ ਦੁੱਧ ਚਵਾਈ ਦਾ ਮੇਲਾ। ਬੱਕਰੀਆਂ ਦੇ ਕੀ ਇਕੱਲਾ ਮਾਸ ਖਾਣ ਵਾਸਤੇ ਬੱਕਰੀ ਪਾਲੀ ਜਾਂਦੀ ਆ? ਇਹ ਸਾਡਾ ਭਰਮ ਭੁਲੇਖਾ ਦੂਰ ਕਰਨਾ ਸੀ। ਬੱਕਰੀ ਦਾ ਜਿਹੜਾ ਬੰਦਾ ਦੁੱਧ ਤੇ ਕੰਮ ਕਰੂ, ਬਰੀਡਿੰਗ ਤੇ ਕੰਮ ਕਰੂਗਾ, ਉਹ ਕਾਮਯਾਬ ਹੋਊਗਾ।
ਠੀਕ ਹੈ ਜੀ।
ਜਿਹੜਾ ਬੱਚੇ ਕਹੂਗਾ ਵੀ ਕੋਈ ਨਹੀਂ ਯਾਰ ਪੰਜ ਪੰਜ ਹਜ਼ਾਰ ਦੇ ਮੇਮਣੇ ਵੇਚ ਦੋ, ਬਾਈ ਜੀ ਉਹਨੇ ਕਾਮਯਾਬ ਨਹੀਂ ਹੋਣਾ, ਚਾਹੇ ਜ਼ੋਰ ਲਾ ਲਿਓ। ਅਸੀਂ ਤਾਂ ਪਹਿਲਾਂ ਹੀ ਮੌਤ ਭਾਲਦੇ ਆ, ਪਹਿਲਾਂ ਹੀ ਉਹਦਾ ਗਲ ਵੱਢਣ ਨੂੰ ਕਹਿੰਦੇ ਵੀ ਵੱਢ ਵੱਢਣ ਵਾਸਤੇ ਪਾਲਣੀਆਂ ਸੀ। ਅਸੀਂ ਵੱਢਣ ਵਾਸਤੇ ਨਹੀਂ, ਅਸੀਂ ਚੋਣ ਵਾਸਤੇ ਪਾਲਣੀਆਂ। ਜਿਹੜੇ ਬੱਕਰੇ ਵੀ ਦਿੰਦੀਆਂ ਬੱਕਰੀਆਂ, ਉਹ ਬਰੀਡਿੰਗ ਵਾਸਤੇ ਪਾਲੋ, ਵਧੀਆ ਬੱਕਰੇ ਛੱਡੋ, ਵਧੀਆ ਬੱਚੇ ਪਾਲੋਗੇ, ਜਿੱਥੇ ਤੁਹਾਡਾ ਪੰਜ ਦਾ ਵਿਕਣਾ ਬਾਈ ਜੀ ਦਸ ਪੰਦਰਾਂ ਹਜ਼ਾਰ ਦਾ ਬੱਚਾ ਵਿਕੂਗਾ ਬਰੀਡਿੰਗ ਵਾਲਾ, ਵਧੀਆ ਸੁਨੱਖਾ ਜਿਹੜਾ ਬਲੱਡ ਲਾਈਨ ਦਾ ਚੰਗਾ ਹੋਵੇ। ਬੜਿਆਂ ਪੁਰਾਣਿਆਂ ਬੰਦਿਆਂ ਕੋਲੇ ਬੱਕਰੀਆਂ ਹੈਗੀਆਂ ਪੁਰਾਣੀਆਂ ਸਾਂਭੀਆਂ ਹੋਈਆਂ, ਤੇ ਜਿੱਦਾਂ ਤੁਹਾਨੂੰ ਦਿਖਾ ਦਿਆਂਗੇ ਆਹ ਬੱਕਰੀਆਂ ਨੇ ਇਹ ਬਾਈ ਜੀ ਹੁਣ ਜਿਹੜੀਆਂ ਦੂਹਰੇ ਵੱਧਦੀਆਂ ਬੱਕਰੀਆਂ ਆਹ ਬਿਲਕੁਲ ਵੀ ਯਾਰ ਮੈਂ ਸਹੁੰ ਖਾ ਸਕਦਾ ਵਾਂ, ਇਸ ਬੱਕਰੀ ਨੂੰ ਇੱਕ ਮੱਕੀ ਦਾ ਦਾਣਾ ਪਾਇਆ ਹੋਵੇ, ਹਾਂ ਉੱਪਰ ਹੱਥ ਧਰ ਕੇ ਕਹਿ ਸਕਦਾ, ਇੱਕ ਦਾਣਾ ਵੀ ਪਾਇਆ ਹੋਵੇ ਮੱਕੀ ਦਾ। ਬਦਾਮ ਸਿੰਘ ਦੇ ਵਿੱਚ ਆ। ਆਹ ਬੱਕਰੀਆਂ ਕਿਤੇ ਮਿਲ ਜਾਣਗੀਆਂ? ਧਰੀਆਂ ਪਈਆਂ ਬਾਈ ਜੀ, ਕਿੱਡ ਕਿੱਡੀਆਂ ਲੰਬੀਆਂ ਬੱਕਰੀਆਂ ਇਹ, ਠੀਕ ਹੈ ਕਿ ਨਹੀਂ? ਜਿਹੜੀਆਂ ਬਾਹਰਲੇ ਚਰੇ ਤੇ ਢਾਈ ਢਾਈ ਤਿੰਨ ਤਿੰਨ ਲੀਟਰ ਦੁੱਧ ਦਿੰਦੀਆਂ, ਜਦੋਂ ਇਹਨਾਂ ਨੂੰ ਦਲੀਆ ਪੈਣ ਲੱਗ ਗਿਆ, ਲੇਟੀ ਪੈਣ ਲੱਗ ਗਿਆ, ਕਿਵੇਂ ਨਹੀਂ ਪੰਜ ਲੀਟਰ ਦੇਣਗੀਆਂ? ਠੀਕ ਹੈ ਕਿ ਨਹੀਂ? ਸੱਤਿਆ ਉੱਪਰ ਹੱਥ ਧਰਦਾ ਜੀ ਇਹਨੂੰ ਇੱਕ ਦਾਣਾ ਪਾਇਆ ਹੋਵੇ ਕਦੇ ਇਸ ਬੱਕਰੀ ਨੂੰ। ਇਹ ਮਾਣ ਹੁੰਦਾ ਜੀ ਕਿਸੇ ਕਿਸੇ ਪਸ਼ੂ ਦੇ ਉੱਤੇ ਵੀ ਇਹਨੇ ਬਾਹਰਲੇ ਪੱਤੇ ਤੇ ਹੀ ਰਾਜੀ ਹੋ ਜਾਣਾ। ਠੀਕ ਹੈ ਜੀ। ਬਾਕੀ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ ਸਾਰਿਆਂ ਨੂੰ। ਤੇ ਵਧੀਆ ਜੇ ਕਿਸੇ ਨੇ ਲੈਣੀ ਆ ਬੱਕਰੀ, ਬੱਚੇ ਵੀ ਲੈਣੇ ਆਪਣੇ ਕੋਲ ਘਰੇ ਬੱਚੇ ਵੀ ਹੈਗੇ ਆ, ਪਰ ਮੰਡੀ ਵਾਲੇ ਦਿਨ ਵੀਰੇ ਮੈਂ ਘਰੇ ਸੇਲ ਨਹੀਂ ਕਰਦਾ ਮਾਲ, ਕਿਉਂਕਿ ਸਾਡੀ ਮੰਡੀ ਦਾ ਰੂਲ ਆ, ਅਸੀਂ ਜੁਰਮਾਨਾ ਕਰਦੇ ਰਹੇ ਆ, ਅਸੀਂ ਇਹੋ ਹੀ ਬੈਠੇ ਆ ਪੁੱਛ ਲਓ, ਅਸੀਂ ਜੁਰਮਾਨਾ ਕਰਦੇ ਜੇ ਇੱਥੋਂ ਵਪਾਰੀ ਘਰੇ ਚਲੇ ਗਏ, ਅਸੀਂ ਜੁਰਮਾਨਾ ਕਰਦੇ ਵੀ ਸੱਦਣਾ ਸਪੈਸ਼ਲ ਸੱਦੋ।
ਠੀਕ ਹੈ ਜੀ।
ਠੀਕ ਹੈ ਨਾ। ਆਉਂਦੇ ਆਪਣੇ ਕੋਲੇ ਜੰਮੂ ਤੋਂ ਵੀ ਆਉਂਦੇ ਆ, ਮਹਾਰਾਸ਼ਟਰ ਤੋਂ ਵੀ ਆਉਂਦੇ ਆ, ਤੇ ਹੋਰ ਵੀ ਕਾਫੀ ਦੂਰ ਤੋਂ ਆਉਂਦੇ ਆ ਵਪਾਰੀ, ਮੇਰੇ ਕੋਲ ਦਸ ਦਸ ਨਾਲ ਇਕੱਠੇ ਲੈ ਜਾਂਦੇ ਨੇ। ਪਰ ਆਪਾਂ ਦਿੰਨੇ ਆ ਵੀਰੇ, ਟਣਕਾ ਕੇ ਦੇਵਾਂਗੇ। ਜੇ ਸਾਤੋਂ ਕੋਈ ਦਸ ਹਜ਼ਾਰ ਵਾਲੀ ਭਾਲਦਾ, ਪੰਦਰਾਂ ਵਾਲੀ ਵੀਰੇ ਉਹੋ ਜਿਹੀ ਵੀ ਦੇ ਦਿਆਂਗੇ।
ਠੀਕ ਹੈ ਜੀ।
ਠੀਕ ਹੈ ਨੀ। ਆ ਇੱਥੇ ਫਿਰਦੀ ਆ ਡੱਬੀ ਜੀ, ਆਪਾਂ ਦੇ ਦਿਆਂਗੇ ਪੰਦਰਾਂ ਕੁ ਹਜ਼ਾਰ ਦੀ, ਉਹ ਬੈਠੀ ਆ ਪਰੇ। ਉਹੋ ਜਿਹੀਆਂ ਵੀ ਹੁੰਦੀਆਂ ਵੀਰੇ ਵਿੱਚ ਫਿਰਦੀਆਂ, ਸਾਰਾ ਕੁਝ ਹੀ ਰੱਖਣਾ ਪੈਂਦਾ ਹਰੇਕ ਤਰ੍ਹਾਂ ਦਾ। ਕਰਿਆਨੇ ਦੀ ਦੁਕਾਨ ਤੇ ਤੁਹਾਨੂੰ ਪਤਾ ਵੀ ਇੱਕ ਸਲਫਰ ਖੰਡ ਹੁੰਦੀ ਆ, ਇੱਕ ਬੂਰਾ ਖੰਡ ਹੁੰਦੀ ਆ, ਇੱਕ ਦੇਸੀ ਹੁੰਦੀ ਆ, ਇੱਕ ਬਰੀਕ ਹੁੰਦੀ ਆ, ਇੱਕ ਫਿਰ ਮੋਟੀ ਖੰਡ ਹੁੰਦੀ ਆ। ਠੀਕ ਹੈ ਨੀ। ਤੇ ਸਾਰੀ ਤਰ੍ਹਾਂ ਦੀ ਰੱਖਣੀਆਂ ਪੈਂਦੀਆਂ। ਬਾਕੀ ਤੁਹਾਡਾ ਮੀਡੀਆ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਚੈਨਲ ਵਾਲਿਆਂ ਦਾ। ਤੇ ਦੁੱਧ ਚਵਾਈ ਦਾ ਵੀਰੇ ਧਿਆਨ ਕਰ ਲਿਓ, ਪੰਦਰਾਂ, ਸੋਲਾਂ, ਸਤਾਰਾਂ ਫਰਵਰੀ, ਪਿੰਡ ਬਰਮੀ ਨੇੜੇ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਦੁੱਧ ਚਵਾਈ ਦਾ ਮੁਕਾਬਲਾ ਪੂਰਾ ਵੱਡਾ ਮੁਕਾਬਲਾ ਹੋਊਗਾ, ਪੂਰਾ ਵਧੀਆ ਪ੍ਰਬੰਧ ਹੋਊਗਾ, ਸਾਰੇ ਤਿਆਰੀ ਕਰਕੇ ਆਇਓ। ਬਹੁਤ ਬਹੁਤ ਧੰਨਵਾਦ।
ਧੰਨਵਾਦ।